ਮੈਂ ਤੇ ਮੇਰਾ ਭਰਾ ਚੱਲੇ ਆ, ਟਰੈਕਟਰ ਲੈ ਕੇ ਅਸੀਂ। ਇੱਕ ਵਾਰ ਦੋ ਵਾਰੀ ਭਰਾਈ ਭਾਈ ਨਾਲ ਘਰੇ ਅਸੀਂ ਪੰਗੇ ਪੁੰਗੇ ਕਰਦੇ ਰਹੀਦਾ ਸੀ, ਤਾਂ ਲੱਗ ਕੇ ਚੋੜ ਚੋੜ 'ਚ, ਪਰ ਹੈਗਾ ਔਖਾ।
ਇਹਨੂੰ ਭੁੱਕੀ ਵਿੱਚ ਜਿਹੜੀ ਮਗਰੀ ਮੋਚੀ ਪਸ਼ੂ ਪਾਉਂਦੇ ਆ।
ਆਹੋ।
ਮੈਂ ਲੱਸੀ ਗਏ।
ਪੀਣ ਆ ਗਿਆ ਸਮਝ ਕਿਤੇ। ਆ ਦੇਖੋ ਜੀ। ਮੈਂ ਤੇ ਮੇਰਾ ਭਰਾ ਚੱਲੇ ਆ, ਟਰੈਕਟਰ ਲੈ ਕੇ ਅਸੀਂ ਰੇਤਾ ਭਰਨ। ਇਹ ਮੇਰਾ ਵੱਡਾ ਭਾਈ ਆ, ਇਹ ਮੈਨੂੰ ਖਿੱਚਦਾ ਵੀ ਰਹਿੰਦਾ ਉੱਦਾਂ। ਚਲੋ ਜੀ, ਆਪਾਂ ਚੱਲੇ ਆ, ਜਾ ਕੇ ਕਰਦੇ ਆ ਗੱਲਬਾਤ ਅੱਗੇ। ਹਾਂਜੀ ਮਿੱਤਰੋ, ਚੱਲੇ ਆ ਅਸੀਂ ਤੇ ਜਾ ਕੇ ਬਣਾਉਣੇ ਆ, ਫਿਰ ਦੇਖਦੇ ਆ ਕੀ ਸਮਾਚਾਰ ਆ। ਹਾਂਜੀ, ਗੜ੍ਹਸ਼ੰਕਰ ਪਹੁੰਚ ਗਏ ਆ ਤੇ ਗੜ੍ਹਸ਼ੰਕਰ ਪਹੁੰਚ ਗਏ ਅਸੀਂ, ਗਾਹਾਂ ਜਾਣਾ। ਤੇ ਇਹਦਾ ਰਸ਼ ਪੂਰਾ ਅੱਜ, ਜਾਮ ਬਹੁਤ ਅੱਜ ਇੱਥੇ। ਕਿਆ ਬਾਤ ਆ। ਆ ਭਾਈ ਮੁੱਛਾਂ ਨੂੰ ਤਾਓ ਦਿੰਦਾ ਐਨ ਪੂਰਾ। ਲੱਗੇ ਉਹ ਬੰਦੇ ਭਰਨ ਨਾਲ ਇੱਧਰ ਉਹ ਕਿਹੜਾ ਇੱਕ ਥਾਰ। ਬੰਦੇ ਲੱਗ ਗਏ ਆ ਭਰਨ ਟਰਾਲੀ ਨੂੰ, ਇੱਧਰ ਵੀ ਲੱਗੇ ਆ ਤੇ ਇੱਧਰ ਵੀ ਲੱਗੇ ਆ। ਟਰਾਲੀ ਢੇਰੀ ਕਰਾ ਲੈਣੀ ਆ, ਠੀਕ ਆ। ਤੇ ਇਹ ਸੌਖਾ ਰਹਿਣਾ ਆਪਾਂ ਨੂੰ, ਨਾਲੇ ਛੇਤੀ ਹੋ ਜਾਣਾ ਤੇ ਟਾਈਮ ਨਾਲ ਹੀ ਪਿੰਡ ਜਾ ਵੜਨਾ। ਉਹ ਖੜਾ ਝੋਟਾ ਆਪਣਾ। ਪੱਗ ਭਰੇ ਗਈ ਆ ਨਾਲ ਲਾ ਕੇ। ਬਸ ਮੈਂ ਕਹਿੰਦਾ ਪਹਿਲਾਂ ਹਨੇਰਾ ਹੋ ਜਾਣਾ, ਫਿਰ ਟਾਈਮ ਨਾਲ ਹੀ ਗੱਲਬਾਤ ਬਣ ਗਈ ਤੇ ਟਾਈਮ ਨਾਲ ਹੀ ਅਸੀਂ ਵੀ ਪਿੰਡ ਪਹੁੰਚ ਜਾਣਾ, ਠੀਕ ਹੈ ਨਾ। ਇਹ ਹੁਣ ਅਸੀਂ ਥੋੜ੍ਹਾ ਜਿਹਾ ਹਿਮਾਚਲ ਦੇ ਲਾਗੇ ਆ ਗਏ ਆ। ਤੇ ਉਹੀ ਆ ਪਹਾੜ ਪਹੂੜ ਜੀ ਇੱਧਰ, ਬੱਟਾ ਬੁੱਟਾ ਏਰੀਆ ਵਧੀਆ। ਬੈੱਡ ਭਰਾਇਆ ਨਾ, ਫਿਰ ਟਰਾਲੀ ਆਉਂਦੀ ਹੈਗੀ ਭਰਨ ਤੇ ਬੰਦੇ ਦਾ ਵੀ ਫਿਰ ਤੈਨੂੰ ਪਤਾ ਹੈ ਨਾ, ਜ਼ੋਰ ਲੱਗ ਗਿਆ ਐਂਡ ਤੇ ਭਰਦੇ ਭਰਦੇ ਟਰਾਲੀਆਂ। ਮੈਂ ਵੀ ਕਈ ਇੱਕ ਵਾਰ ਦੋ ਵਾਰੀ ਭਰਾਈ ਭਾਈ ਨਾਲ ਘਰੇ ਅਸੀਂ ਪੰਗੇ ਪੁੰਗੇ ਕਰਦੇ ਰਹੀਦਾ ਸੀ, ਤਾਂ ਲੱਗ ਕੇ ਚੋੜ ਚੋੜ 'ਚ, ਪਰ ਹੈਗਾ ਔਖਾ। ਹੱਥੀਂ ਭਰੀ ਲਓ ਸਾਰੀ ਮਿੱਤਰਾਂ ਨੇ, ਤਾਂ ਮਾਰਦਾ ਜ਼ੋਰ ਫੇ। ਤੇ ਬਸ ਸਾਡਾ ਵੀ ਹੋ ਚੱਲਾ ਕੰਮ, ਉੱਧਰ ਖੜੇ ਭਾਈ।
ਇਹਨੂੰ ਭੁੱਕੀ ਵਿੱਚ ਜਿਹੜੀ ਮਗਰੀ ਮੋਚੀ ਪਸ਼ੂ ਪਾਉਂਦੇ ਆ। ਆਹੋ। ਮੈਂ ਲੱਸੀ ਗਏ ਭੁੱਕੀ ਆ। ਇੱਥੇ ਡਿੱਗੀ ਹੋਈ ਮਾਰ, ਟਰੈਕਟਰ ਮੇਰਾ ਚਲ ਗਿਆ ਸੀ ਇੱਕ ਵਾਰੀ। ਮਗਰੇ ਮੇਰੇ ਜਿੰਦਾ ਚਲ ਗਿਆ। ਮੈਂ ਫਿਰ ਮੋਹਰੇ ਬ੍ਰੇਕ ਲਾ ਦਿੱਤੀ।
ਅੱਛਾ।
ਆਹ ਇੱਥੋਂ ਚੱਲ ਗਏ।
ਬਾਬਾ ਕੰਮ ਹੈਗਾ ਰਿਸਕੀ ਆ ਇਹ। ਘਾਟੇ ਤੇ ਕਿੰਨਾ ਚੜ੍ਹਦੇ ਆ ਟਰੱਕ ਮੋਹਰੇ ਦੇ, ਹਨਾ? ਕੰਮ ਰਿਸਕੀ ਆ।
ਬੰਦੇ ਦੀ ਡਰਾਈਵਰੀ ਸੌਖੀ ਮਿੱਤਰੋ, ਘਾਟਾ ਲਾਉਣਾ ਵੀ ਸੌਖਾ ਨਹੀਂ ਹੈਗਾ। ਉਹ ਆ ਅੱਗੇ ਨਹੀਂ ਡਿੱਗੀ ਹੈ ਨਾ?
ਹਾਂ।
ਹਮਾਰੇ ਅੱਗੇ ਹੀ ਡਿੱਗੀ ਹੈ ਨਾ।
ਕਿਹੜੀ ਵੇਖੀ ਉਹਨੇ?
ਗੜ੍ਹਸ਼ੰਕਰ ਪਹੁੰਚ ਗਏ ਅਸੀਂ, ਹਨੇਰਾ ਹੀ ਹੋ ਗਿਆ, 8 ਵੱਜ ਚੱਲੇ ਆ। ਜਾਮ ਦੇ ਵਿੱਚ ਫਸ ਗਏ ਆ, ਜਾਮ ਬਹੁਤ ਆ ਕਿਉਂਕਿ ਫਾਟਕ ਬੰਦ ਹੋਏ ਹੋਆ। ਫਾਟਕ ਕਈ ਦਿਨ ਹੋ ਗਏ, 2 ਕੁ ਦਿਨ ਹੋ ਗਏ ਮੇਰੇ ਖਿਆਲ ਨਾਲ ਬੰਦ ਹੋਣ ਕਰਕੇ ਵੀ ਇੱਥੇ ਜਾਮ ਆ ਗੜ੍ਹਸ਼ੰਕਰ ਵੀ। ਤੇ ਗੱਡੀਆਂ ਪਿੱਛੇ ਵੀ ਐਨ ਖੜੀਆਂ, ਗੱਡੀਆਂ ਹੀ ਗੱਡੀਆਂ ਖੜੀਆਂ ਪਿੱਛੇ ਵੀ। ਆਹ ਦੇਖੋ ਜੀ, ਉਹ ਬੰਦਾ ਸਹੀ ਆ ਅਗਲਾ ਆਪਣਾ ਜਾਮ ਦੇ ਵਿੱਚ, ਅਗਲਾ ਕਹਿੰਦਾ ਮੈਂ ਨਹੀਂ ਕਰਨਾ, ਆਹ ਭੁੰਡੀ ਵਾਲਾ ਗਲਤ ਲੈ ਕੇ ਆਇਆ ਇੱਥੇ ਨੂੰ, ਹੈਂ। ਤੇ ਅਸੀਂ ਤਾਂ ਜਾਮ ਦੇ ਵਿੱਚ ਜਾਂਦੇ ਖੜੇ ਆ, ਇਹ ਦੂਜਾ ਰੂਟ ਬਣਾ ਲਿਆ ਆਪਣਾ ਹੀ ਇਹਨੇ। ਲੈ ਹੁਣ ਮੋੜ ਕੇ ਲੈ ਕੇ ਆਉਂਦੇ। ਤੇ ਹੁਣ ਇੱਦਾਂ ਅਗਲਾ ਉਹ ਪਿੱਛੇ ਲਾਵੇ ਜਾ ਕੇ, ਆਹ ਬੰਦਾ ਵੈਰੀ ਗੁੱਡ। ਤੇ ਅਗਲਾ ਕਹਿੰਦਾ ਮੈਂ ਨਹੀਂ ਜਾਣਾ ਹੈਗਾ। ਹੁਣ ਸਾਡੀ ਲਾਈਨ ਤੋਂ ਸਹੀ ਆ। ਅਸੀਂ ਭੈਣ ਚੋ ਆਹ ਜੀ ਕੋ ਨੇੜੇ ਜਾਣਾ ਆ, ਐਵੇਂ ਇੱਥੋਂ ਕਿਲੋਮੀਟਰ ਦਾ ਰਸਤਾ, ਇੱਥੇ ਸਾਨੂੰ ਘੰਟਾ ਲੱਗ ਜਾਣਾ।
ਆਹੋ ਬਈ ਦੱਸ ਹੁਣ ਆਹ ਥੱਲੇ ਕਿਤੇ ਨਾ ਜ਼ਮੀਨ ਤੇ ਹਰੀ ਹਰੀ ਪੈ ਹੁੰਦੀ ਆ।
ਹਾਂ ਵਧੀਆ ਸਹੀ ਲੱਗਦੀ ਇੱਦਾਂ। ਆਹ ਇੰਡੀਕੇਟਰ ਉਧਰ ਲਾਏ ਸੀ ਪਹਿਲੇ ਵਲੋਗ 'ਚ ਤੁਹਾਨੂੰ ਦਿਖਾਏ ਸੀ, ਇਹ ਹੁਣ ਚੱਲ ਪਏ ਵਧੀਆ ਆ, ਓਕੇ ਕਰਾਤੇ ਸੀ। ਤੇ ਉਹ ਝੋਟਾ ਦੂਜਾ ਵੀ ਖੜਾ ਆਪਣਾ ਪਰਲੀ ਸਾਈਡ, ਸਹੀ ਆ। ਤੇ ਆਹ ਮੀਟਰ ਵੀ ਅਸੀਂ ਲਵਾਇਆ ਸੀ, ਫਿਰ ਇਹ ਵੀ ਓਕੇ ਕਰਾਤਾ ਸੀਗਾ। ਬਸ ਹੁਣ ਇਹਨੂੰ ਬੰਦ ਕਰ ਦੇਣਾ ਸੀ, ਥੋੜਾ ਜਿਹਾ ਗਰਮ ਹੋਇਆ ਸੀ ਯਾਰ, ਉਧਰ ਘੱਟ ਚਲੋ। ਸਹੀ ਆ। ਚਲੋ ਮਿੱਤਰੋ, ਰੱਬ ਰਾਖਾ, ਤੇ ਲਾਈਕ ਕਮੈਂਟ ਜ਼ਰੂਰ ਕਰ ਲਿਓ, ਸਬਸਕ੍ਰਾਈਬ ਕਰ ਲਿਓ ਜੀ ਮਿੱਤਰੋ। ਤੇ ਚੰਗਾ ਲੱਗਾ ਤੁਹਾਨੂੰ ਵਲੋਗ ਸਾਡਾ ਅੱਜ ਦਾ। ਜੈਕੀ ਵੀ ਦਿਖਾਣੇ, ਜੈਕੀ ਵੀ ਮੈਨੂੰ ਉਡੀਕਦਾ ਪੁੱਤ ਮੇਰਾ, ਇਹ ਵੀ ਕਹਿੰਦਾ ਫੇਰ ਹੁਣ ਮੈਂ ਹਨੇਰਾ ਹੋ ਗਿਆ ਨਾ, ਇਹ ਵੀ ਸੋਹਣਾ ਉਡੀਕਦਾ ਆ। ਕੋਈ ਨਹੀਂ ਕੋਈ ਨਹੀਂ, ਆ ਗਿਆ ਮੈਂ ਮਿਲਦਾ ਤੈਨੂੰ ਬਾਅਦ ਚ ਮਿਲਦਾ। ਇਹ ਮੈਨੂੰ ਉਡੀਕਦਾ ਹੋਣਾ, ਇਹ ਆਇਆ ਨਹੀਂ। ਦੇਖ ਹੈਂ, ਚੱਲ ਆਪਣੇ ਖੁੱਡੇ 'ਚ ਪਿੰਜਰੇ ਚੱਲ।